ਸਪੋਰਟ ਘੱਟ ਕਰਦੇ ਆ ਇਹ ਜੀ, ਸਪੋਰਟ ਉਹਨਾਂ ਨੂੰ ਕਰਦੇ ਆ ਨਸ਼ੇੜੀਆਂ ਨੂੰ ਜੀ।
ਪਿੰਡ ਬੇਗੋਵਾਲ ਵਿੱਚ ਮੋਟਾ ਮੋਟਾ ਜੋ ਕਿ ਕਬੱਡੀ ਦੇ ਖਿਡਾਰੀ ਨਾਲ ਜਾਣਿਆ ਜਾਂਦਾ ਹੈ। ਤੇ ਆਓ ਵੀਰ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਤੁਸੀਂ ਟਰੋਫੀਆਂ ਦੇਖ ਸਕਦੇ ਹੋ ਵੀਰ ਦੀਆਂ, ਤੇ ਜੋ ਕਿ 2017 ਤੋਂ ਲੈ ਕੇ 18, 19, 20, 21, 24 ਤੱਕ ਜੋ ਕਿ ਤੁਸੀਂ ਦੇਖ ਸਕਦੇ ਹੋ ਟਰੋਫੀਆਂ ਜਿੱਤੀਆਂ ਹੋਈਆਂ ਵੀਰ ਨੇ। ਰੂਮ ਵਿੱਚ ਸਜਾ ਸਜਾ ਰੱਖੀਆਂ ਹੋਈਆਂ ਨੇ ਤੇ ਹਾਈਟ 6-6 ਫੁੱਟ ਟਰੋਫੀਆਂ ਦੀ, 5.5-5 ਫੁੱਟ। ਤੇ ਆਹ ਤੁਸੀਂ ਦੇਖ ਸਕਦੇ ਹੋ, ਹੋਰ ਵੀ ਤੁਹਾਨੂੰ ਦਿਖਾਉਂਦੇ ਟਰੋਫੀਆਂ, ਉਹ ਵੇਖ ਸਕਦੇ ਟਰੋਫੀਆਂ, ਵਿਸ਼ੇਸ਼ ਸਨਮਾਨ ਹੋਏ ਹੋਏ ਆ ਵੀਰ ਦੇ। ਤੇ ਆਓ ਆਪਾਂ ਸਾਰੇ ਵੀਰ ਨੂੰ ਸਪੋਰਟ ਕਰੀਏ।
ਇਹ ਗੱਲ ਸਮੇਂ ਦੀ ਆ, ਇਹ ਸਮੇਂ ਦੀ ਗੱਲ ਹੋਣੀ ਆ, ਪਰ ਕਹਿੰਦੇ ਪੈਂਦੀ ਕਬੱਡੀ ਤੇ ਮੈਨੂੰ ਲੱਗਦਾ ਆਹ ਬੱਲੇ ਬੱਲੇ ਉਹ ਮੁਕਾਬਲਾ, ਉਹ ਬੱਲੇ ਬੱਲੇ ਉਧਰ ਮੈਨੂੰ ਲੱਗਦਾ।
ਇਹ ਮੋਟਾ ਮੋਟਾ ਬੇਗੋਵਾਲ ਦੀ ਧਰਤੀ ਦਾ ਵੀ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਦੇ ਏਰੀਏ ਤੋਂ ਚੱਲ ਕੇ ਆਇਆ, ਵੱਡੇ ਚਰਚੇ ਨੇ। ਪਰ ਇਹ ਜਾਫੀ ਨੂੰ ਆ 500 ਦਿੱਤਾ ਜਾਣਾ ਵੀ ਵਧੀਆ ਸੋਜੇ ਜੱਫਾ ਲਾਓ ਜੀ, ਜਿਹੜੇ ਪੈਸੇ ਜਾਫੀ ਦਿੱਤੇ ਜਾ ਰਹੇ ਨੇ। ਲੈ ਵੀ।
ਤੇ ਹਾਂਜੀ ਭਾਜੀ, ਕੀ ਹਾਲ ਚਾਲ ਤੁਹਾਡਾ ਜੀ?
ਵਧੀਆ ਵਧੀਆ ਭਾਜੀ।
ਪਿੰਡ ਭਾਈ ਕਿਹੜਾ ਤੁਹਾਡਾ ਜੀ?
ਭਾਜੀ ਬੇਗੋਵਾਲ ਜੀ।
ਤੇ ਇਹ ਖੇਡ ਕਿਵੇਂ ਚੱਲ ਰਹੀ ਭਾਈ ਜੀ, ਮਾੜੀ ਕੁ ਜਾਣਕਾਰੀ ਦਿਓ।
ਭਾਜੀ ਰੱਬ ਦੀ ਕਿਰਪਾ ਬਾ ਵਧੀਆ ਚੱਲੀ ਜਾਂਦੀ ਆ ਜੀ, ਮਿਹਨਤ ਲਾਈ ਜਾਂਦੇ ਆ, ਜਦੋਂ ਰੱਬ ਨੇ ਚਾਹਿਆ ਤਗੜੇ ਹੋ ਜਾਵਾਂਗੇ।
ਠੀਕ ਹੈ, ਤੇ ਕਿਹੜੀ ਭਾਜੀ ਗਰਾਊਂਡ ਤੇ ਤੁਹਾਡੀ ਖੇਡਦੇ ਤੁਸੀਂ?
ਭਾਜੀ ਖਾਲਸਾ ਸਕੂਲੇ ਆਪਣੀ ਗਰਾਊਂਡ ਆ, ਬੀਬੀ ਦੇ ਸਕੂਲ ਦੇ ਨਾਲ ਹੀ।
ਖਾਲਸਾ ਸਕੂਲ, ਠੀਕ ਠੀਕ। ਤੇ ਹੋਰ ਵੀ ਨਾਲ ਖਿਡਾਰੀ ਖੇਡਦੇ ਤੁਹਾਡੇ ਨਾਲ?
ਹਾਂਜੀ ਭਾਜੀ ਖੇਡਦੇ ਆ, ਖੇਡਦੇ ਆ, ਚਾਰ ਪੰਜ ਮੁੰਡੇ ਹੈਗੇ ਆ ਹੋਰ ਗੁੱਜਰਾਂ ਦੇ।
ਅੱਛਾ, ਚਾਰ ਪੰਜ ਮੁੰਡੇ ਹੋਰ ਵੀ ਨਾਲ ਖੇਡਦੇ ਤੇ ਸਾਰੇ ਕਬੱਡੀ ਖੇਲਣ ਜਾਂਦੇ ਸਾਰੇ ਮੁੰਡੇ ਵੀ ਨਾਲ?
ਹੋਰ ਹੋਰ ਭਾਜੀ ਸਾਰੇ ਜਾਂਦੇ ਆ।
ਠੀਕ ਹੈ। ਤੇ ਇਨਾਮ ਭਾਜੀ ਤੁਹਾਨੂੰ ਦਿਖਾ ਦਿੰਦੇ ਆ ਸਾਰਿਆਂ ਨੂੰ। ਮੋਟਾ ਕਹਿੰਦਾ 5.5 ਫੁੱਟ ਦੀ ਟਰੋਫੀ ਜਿੱਤੀ ਸੀ। ਨੀ ਕਿਹੜੇ ਟੂਰਨਾਮੈਂਟ ਤੇ ਜਿੱਤੀ ਭਾਜੀ?
ਭਾਜੀ ਬੇਗੋਵਾਲ ਮਾਨ ਸਨਮਾਨ ਹੋਇਆ ਜੀ।
ਅੱਛਾ, ਬੇਗੋਵਾਲ ਕਬੱਡੀ ਟੂਰਨਾਮੈਂਟ ਕਿਹੜੇ ਸਾਲ ਭਾਜੀ ਹੋਇਆ ਸੀ ਇਹ?
ਭਰਾ ਨੇ ਬਾਹਰ ਕੀਤਾ। ਇਹ ਭਾਜੀ ਹੋ ਗਏ 2 ਸਾਲ ਹੋ ਗਏ।
ਠੀਕ ਹੈ, 2 ਸਾਲ ਹੋ ਗਏ ਤੇ 5.5 ਫੁੱਟ ਦੀ ਟਰੋਫੀ ਜਿੱਤੀ। ਤੇ ਭਾਜੀ ਰੇਡਰ ਕਿ ਜਾਫੀ ਤੁਸੀਂ?
ਭਾਈ ਜਾਫੀ।
ਜਾਫੀ ਦਾ ਤੁਹਾਨੂੰ ਫੋਟੋਆਂ ਵਿਖਾਣੇ ਆ ਵੀਰ ਦੀਆਂ। ਜੀ ਵੀਰ ਜੀ, ਮੈਂ ਤੁਹਾਡੀ ਇੱਕ ਰੀਲ ਦੇਖਦਾ ਵੀ ਤੁਸੀਂ ਉੱਥੇ 2000 ਰੁਪਏ ਦੀ ਗੱਲ ਹੋ ਰਹੀ ਸੀ ਕੋਈ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓਗੇ?
ਉਹ ਭਾਈ ਅਕਬਰਪੁਰ ਆਪਣੇ ਮੈਚ ਚੱਲਦੇ ਸੀ, ਉੱਥੇ 5000 ਲੱਗਾ ਸੀ ਭਾਈ ਜੱਫੇ ਦੇ। ਮੈਂ ਭਾਈ 2000 ਦਾ ਜੱਫਾ ਲਾਤਾ ਸੀ, 5000 ਦਾ ਭੱਜ ਗਿਆ ਸੀ।
ਅਤੇ ਲਾ ਤੇ ਜੱਫਾ ਭਾਜੀ 2000 ਫਿਰ ਖਾਤੇ 'ਚ ਆ ਗਿਆ ਫਿਰ?
ਹੋਰ ਭਾਈ, ਹੋਰ ਰਮਨ ਭਾਈ ਇਹਨਾਂ ਨੇ ਚਲਾਇਆ ਸੀ 5000 ਭਾਜੀ।
ਠੀਕ, ਜਿੱਤ ਗਏ ਭਾਜੀ ਫਿਰ?
ਹੋਰ 2000 ਦਾ ਜੱਫਾ ਲਾਤਾ
ਹਾਂਜੀ ਹਾਂਜੀ, ਮੈਂ ਤੁਹਾਡੀ ਰੀਲ ਸੁਣਦਾ ਭਾਈ, ਉਹਦੇ ਵਿੱਚ ਤੁਸੀਂ ਸੋਹਣਾ ਜੱਫਾ ਲਾਇਆ ਭਾਜੀ ਉੱਥੇ।
ਜੀ ਭਾਈ, ਧੱਕਾ ਮਾਰ ਕੇ ਬਾਹਰ ਕੱਢਤਾ ਸੀ।
ਹਾਂਜੀ, ਮੈਂ ਦੇਖਦਾ ਵੇਰੀ।
ਅਤੇ ਵੀਰ ਜੀ, ਤੁਹਾਨੂੰ ਸਪੋਰਟ ਕੌਣ ਕੌਣ ਕਰਦਾ ਇਲਾਕੇ ਵਿੱਚੋਂ?
ਭਾਈ ਆਪਣਾ ਰਮਨ ਭਾਈ ਆ ਜਿੰਮ ਵਾਲਾ, ਭਾਈ ਨਾਲ ਬਹੁਤ ਪਿਆਰ ਆ, ਭਾਈ ਬਹੁਤ ਸਪੋਰਟ ਕਰਦਾ ਸਾਨੂੰ ਜੀ। ਬਾਹਰ ਦੋ ਆਪਣੇ ਵੱਡੇ ਭਰਾ ਆ, ਉਹ ਬਹੁਤ ਕਰਦੇ ਆ ਜੀ।
ਨੇ ਘਰ ਦੇ ਵੀ ਸਪੋਰਟ ਕਰਦੇ ਫੁੱਲ?
ਹਾਂਜੀ ਹਾਂਜੀ, ਦੋ ਵੱਡੇ ਭਰਾ ਆ, ਫੁੱਲ ਕਰਦੇ ਜੀ।
ਅਤੇ ਖੁਰਾਕ ਕਿੱਦਾਂ ਚੱਲ ਰਹੀ ਬਈ ਜਣੇ?
ਭਾਈ ਮਾੜੀ ਮੋਟੀ ਚੱਲੀ ਜਾਂਦੀ ਐ ਪੂਰੀ।
ਮਾੜੀ ਮੋਟੀ ਭਾਜੀ ਖੁਰਾਕ ਚੱਲੀ ਜਾਂਦੀ।
ਕਿੰਨੀ ਮਿਹਨਤ ਲਾਉਂਦੇ ਆ, ਉਨੀ ਖਾਈ ਜਾਂਦੇ ਆ ਜੀ।
ਠੀਕ ਹੈ ਭਾਜੀ। ਤੇ ਆ ਤੁਸੀਂ ਦੇਖ ਸਕਦੇ ਹੋ ਵੀਰ ਨੂੰ, ਪਿੰਡ ਬੇਗੋਵਾਲ ਵੀਰ ਰਹਿੰਦਾ ਹੈ ਤੇ ਸਪੋਰਟ ਕਰਿਆ ਕਰੋ ਸਾਰੇ ਮੇਰੇ ਭਰਾ। ਤੇ ਆਹ ਦੇਖ ਸਕਦੇ ਹੋ ਟਰੋਫੀਆਂ ਜਿੱਤ ਕੇ ਲਿਆ ਵੀਰ ਸਾਰੀਆਂ ਆੜੀਆਂ। ਇਹ ਆਓ ਦੇਖੋ ਜੀ, ਇਹ ਉਹ ਟੰਗੀ ਇੱਕ ਤੇ ਉਹ ਟੰਗੀ ਇੱਕ ਟਰੋਫੀ ਤੇ ਉਹ ਦੋ ਪਈਆਂ ਤੇ ਆਹ ਪਈਆਂ ਇੱਧਰ ਉੱਪਰ ਹੋਰ। ਵੀਰ ਨੂੰ ਤੁਸੀਂ ਸਪੋਰਟ ਕਰਿਆ ਕਰੋ ਸਾਰੇ।
ਭਾਈ ਸਪੋਰਟ ਘੱਟ ਕਰਦੇ ਆ ਇਹ ਜੀ, ਇਹ ਸਪੋਰਟ ਉਹਨਾਂ ਨੂੰ ਕਰਦੇ ਆ ਨਸ਼ੇੜੀਆਂ ਨੂੰ ਜੀ।
ਸਪੋਰਟ ਨਸ਼ੇੜੀਆਂ ਨੂੰ ਕਰਦੇ, ਸਾਗਰ ਦੀ ਵਹੁਟੀ ਨੂੰ ਸਪੋਰਟ ਕਰਦੇ ਤੇ ਤੁਹਾਨੂੰ ਕਾਹਤੋਂ ਨਹੀਂ ਕਰਦੇ ਸਪੋਰਟ ਭਾਈ ਤੁਸੀਂ?
ਕੋਈ ਨਾ ਭਾਜੀ, ਰੱਬ ਨੇ ਚਾਹਿਆ ਹੁਣ ਹੋ ਜਾਵਾਂਗੇ ਤਗੜੇ।
ਹਾਂਜੀ ਹਾਂਜੀ।
ਲੋਕਾਂ ਨੇ ਭਾਈ ਨਸ਼ੇੜੀਆਂ ਨੂੰ ਕਰਨੀ ਆ, ਨਸ਼ੇ ਤੇ ਲੱਗ ਜਾਣ। ਚੰਗੇ ਬੰਦੇ ਨੂੰ ਥੋੜੀ ਕਰਨੀ ਆ ਭਾਈ ਕਿਸੇ ਨੇ।
ਵੀਰ ਕਹਿੰਦਾ ਨਸ਼ੇੜੀਆਂ ਨੂੰ ਸਪੋਰਟ ਕਰਦੇ ਨੇ ਤੇ ਸਾਨੂੰ ਸਪੋਰਟ ਨਹੀਂ ਕਰਦਾ ਕਿ ਇਲਾਕੇ ਵਿੱਚ। ਤੇ ਸ਼ੇਅਰ ਕਰਿਆ ਕਰੋ ਦੱਬ ਕੇ ਤੇ ਵੀਰ ਨੂੰ ਸਪੋਰਟ ਕਰਿਆ ਕਰੋ ਤੁਸੀਂ। ਧੰਨਵਾਦ ਜੀ।